ਡੀਜੀਪੀ ਪੰਜਾਬ ਗੌਰਵ ਜਗਤਮ ਦੇ ਇਤਿਸ਼ਾਹ ਨਾਲ ਦੇ ਇਸ਼ਾ ਨਿਰਦੇਸ਼ਾਂ ਤੇ ਚਲਾਈ ਮਹਿਮ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਦੋ ਵਿਦੇਸ਼ੀ ਰਵਾਲ ਵਰ ਅਤੇ 11 ਕਾਰਤੂਸ ਬਰਾਮਦ ਕੀਤੇ ਹਨ ਇਸ ਸਬੰਧ ਵਿੱਚ ਥਾਣਾ ਫਲੋਰ ਦੇ ਮੁਖੀ ਐਸ ਐਚ ਅਪਰਾ ਸੁਖਵਿੰਦਰ ਸਿੰਘ ਚੌਕੀ ਇੰਚਾਰਜ ਜਸਪ੍ਰੀਤ ਸਿੰਘ ਨੇ ਦੱਸਿਆ ਕਿ 25 ਜੁਲਾਈ ਨੂੰ ਫਿਲੌਰ ਅਪਰਾ ਰੋਡ ਤੇ ਸੜਖਾਸੇਚ ਜੈਸਮੀਨ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਜਿਸ ਤੇ ਪਰਿਵਾਰਕ ਮੈਂਬਰਾਂ ਨੇ ਸ਼ੱਕ ਜ਼ਾਹਿਰ ਕੀਤਾ ਕਿ ਸੀ ਉਹਨਾਂ ਦੇ ਲੜਕੇ ਦਾ ਕਤਲ ਕੀਤਾ ਗਿਆ ਇਸ ਤੇ ਪੁਲਿਸ ਨੇ ਹਾਰਸ਼ ਸੋਨੀ ਨੂੰ ਗ੍ਰਿਫਤਾਰ ਕਰ ਲਿਆ ਪੁਤਰ ਜੀਵ ਵਾਸੀ ਸੋਨੀ ਅਪਰਾਜੋ ਕੇ ਜਸਮੀਨ ਦਾ ਦੋਸਤ ਸੀ ਉਸਨੂੰ ਗ੍ਰਿਫਤਾਰ ਕਰਕੇ ਉਸਦੇ ਕੋਲੋਂ ਦੋ ਵਿਦੇਸ਼ੀ ਏਰਵਾਲ ਵਰ ਬਰਾਮਦ ਕੀਤੇ ਹਨ ਹਰੀਸ਼ ਸੋਨੀ ਨੇ ਦੱਸਿਆ ਕਿ ਉਹਨਾਂ ਨੇ ਏਰਵਾਲ ਵਰ ਆਤਮ ਰੱਖਿਆ ਲਈ ਰੱਖਿਆ ਹੋਇਆ ਹੈ ਹਰੀਸ਼ ਸੋਨੀ ਦੇ ਪਿਤਾ ਦਾ 20 ਸਾਲ ਪਹਿਲਾਂ ਕਤਲ ਹੋ ਗਿਆ ਸੀ ਜਦੋਂ ਹਾਦਸਾ ਵਾਪਰਿਆ ਤਾਂ ਉਸ ਦੇ ਡੱਬ ਵਿੱਚ ਰਵਾਲਵਾਸੀ ਜੈਸਮੀਨ ਪੋਲ ਸੀ ਉਹ ਜਿਸ ਨੂੰ ਲੋਕਾਂ ਨੇ ਦੇਖਿਆ ਤਾਂ ਉੱਥੋਂ ਭੱਜ ਗਏ ਪੁਲਸ ਨੇ BNSAR ਮੰਜ ਇਕੱਠੀ ਧਾਰਾ 256 257 258 ਅਤੇ 28 ਦੇ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈlfloor Rajasthan Nangaldi khaspur link ਨੂੰ like ਤੇ share ਕਰੋ ਇੱਕ ਨੌਜਵਾਨ ਮਿਤੀ 13/7 ਨੂੰ ਅਸੀਂ ਗ੍ਰਫਤਾਰ ਕੀਤਾ ਆ ਜੋ ਸਾਡੇ ਚੌਕੀ ਇੰਚਾਰਜ ਸਬ ਇੰਸਪੈਕਟਰ ਸੁਖਵਿੰਦਰ ਪਾਲ ਸਿੰਘ ਅਪਰਾ ਵੱਲੋਂ ਹਰਸ਼ ਸੋਨੀ son of ਸੰਜੀਵ ਸੋਨੀ ਵਾਸੀ ਅਪਰਾ ਨੂੰ ਦੋ ਰਵਾਲਵਰਾਂ ਸਮੇਤ ਗ੍ਰਫਤਾਰ ਕੀਤਾ ਜਿਸ ਵਿੱਚ ਇੱਕ ਰਵਾਲਵਰ ਮੈਗਨਮ ਯੂਐਸਏ ਮੇਡ ਆ ਔਰ ਦੂਜਾ ਰਵਾਲਵਰ ਵਾਈਬਰਸਕਾਟ ਯੂਕੇ ਮੇਡ ਜਿਸ ਦੇ ਨਾਲ 11 ਕਾਰਟਿਜ ਨੇ ਜੋ ਇਹ ਲੜਕੇ ਦੇ ਬਰ ਖਿਲਾਫ ਮਕਦਮਾ 103 ਬੀ ਐਨ ਐਸ ਤਹਿਤ ਦਰਜ ਹੋਇਆ ਸੀ ਕਿ ਇਹਦਾ ਦੋਸਤ ਜੈਸਮੀਨ ਉਰਫ ਗੋਲਾ ਵਾਸੀ ਪਟੀਆਂ ਜਲਾ ਲੁਧਿਆਣਾ ਇਹ ਇਕੱਠੇ 5 7 2024 ਨੂੰ ਮੋਟਰਸਾਈਕਲ ਤੇ ਸਵਾਰ ਹੋ ਕੇ ਅਪਰਾ ਸਾਈਡ ਨੂੰ ਜਾ ਰਹੇ ਸੀ ਨਗਰ ਤੋਂ ਅਪਰਾ ਦੇ ਵਿਚਕਾਰ ਜਦੋਂ ਪੁੱਜੇ ਤਾਂ ਇਹਨਾਂ ਦਾ ਜੋ ਇੱਕ ਰੋਡ ਸਾਈਡ ਐਕਸੀਡੈਂਟ ਦਰਖਤ ਨਾਲ ਟਕਰਾ ਗਿਆ ਸੀ ਜੋ ਮੌਕੇ ਤੇ ਉਹ ਜਖਮੀ ਹੋ ਗਿਆ ਸੀ ਜੈਸਮੀਨ ਉਹਦੇ ਜਖਮੀ ਹੋਣ ਉਪਰੰਤ 108 ਐਂਬੂਲੈਂਸ ਨੂੰ ਜੋ ਮੌਕੇ ਤੇ ਬੁਲਾਇਆ ਗਿਆ ਸੀ ਜੋ ਮੌਕੇ ਤੇ ਕਰਾਹੀਰ ਜਾ ਰਿਹਾ ਸੀ ਉਸ ਨੇ ਇਹਨਾਂ ਦੀ ਜੋ ਮੂਵੀ ਬਣਾ ਲਈ ਸੀ ਵੀਡੀਓ ਦੇ ਵਿੱਚ ਉਹ ਦਿਖਾਈ ਦਿੱਤਾ ਕਿ ਜੈਸਮੀਨ ਜਖਮੀ ਹਾਲਤ ਵਿੱਚ ਸੀ ਪਰ ਉਹਦੇ ਡੱਬ ਵਿੱਚ ਇੱਕ ਪਿਸਤਲ ਲਗਾ ਕੇ ਰੱਖਿਆ ਹੋਇਆ ਦਿਖਾਈ ਦੇ ਰਿਹਾ ਸੀ ਜੋ ਇਹਦਾ ਪਿਸਤਲ ਜਿਹੜਾ ਸੀ ਉਹ ਵੀ ਬਾਹਰ ਡੇਗਣ ਦਾ ਕਾਰਨ ਜੋ ਮੌਕੇ ਦੇ ਰਾਗੀਰ ਸੀ ਉਹ ਵੇਖ ਚੁੱਕੇ ਸੀ ਇਹ ਹਸਪੀਟਲ ਵਿੱਚ ਆ ਕੇ ਇੱਥੋਂ ਇੱਕ ਹਿਸਕ ਗਿਆ ਸੀ ਇਹ ਇਹ ਮੈਦ ਵਾਲਵਰ ਆਪਣੇ ਕਿਤੇ ਲਕਾਸ਼ ਪਾ ਕੇ ਤੇ ਵਾਪਸ ਆਵਾਂਗਾ ਜੋ ਵਾਪਸ ਆਇਆ ਤੇ ਫਿਰ ਦੁਬਾਰਾ ਉਥੋਂ ਹਸਪੀਟਲ ਤੋਂ ਸ੍ਰੀਮਨ ਜਲੰਧਰ ਤੋਂ ਹਿਸਕ ਗਿਆ ਸੀ ਜਿਸ ਕਾਰਨ ਜੋ ਉਹਦੇ ਵਾਰਸ ਸੀ ਜਸਮੀਨ ਦੇ ਉਹਨਾਂ ਨੂੰ ਇਹ ਸ਼ੱਕ ਹੋਇਆ ਸੀ ਕਿ ਸਾਡੇ ਲੜਕੇ ਦਾ ਸ਼ੱਕੀ ਹਾਲਾਤਾਂ ਦੇ ਵਿੱਚ ਜੋ ਮੌਤ ਹੋਈ ਆ ਇੱਥੋਂ ਇਹ ਕਿਸ ਕਿਸ ਕਿਸੂ ਕਹਾ ਸੀ ਉਹਨਾਂ ਦੇ ਵਾਰਸਾਂ ਨੂੰ ਇਹ ਡਾਊਟ ਹੋਇਆ ਸੀ ਕਿ ਸਾਡੇ ਲੜਕੇ ਦਾ ਜੋ ਸ਼ੱਕੀ ਹਾਲਾਤ ਵਿੱਚ ਮੌਤ ਹੋਈ ਆ ਇਸ ਦੀ ਜਿਹੜੀ ਬਹੁਤ ਡੀਪਲੀ ਤਕਰੀਕਤ ਕੀਤੀ ਜਾਵੇ ਜਿਸ ਦੇ ਅਸੀਂ ਉਹਨਾਂ ਦੇ ਮੁਤਾਬਕ ਇਹ ਜਿਹੜਾ ਉਹਦੀ ਮੌਤ ਉਪਰੰਤ ਤੇ 103 ਵੀ ਐਨਸ ਤਹਿਤ ਮਕਦਮਾ ਰਜਿਸਟਰ ਕੀਤਾ ਸੀ ਉਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਜੋ ਗੱਲ ਸਾਹਮਣੇ ਆਈ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ ਜੋ ਇਹਦੇ ਹੁਣ ਤੱਕ ਕਲੀਅਰ ਨਹੀਂ ਹੋਇਆ ਕਿ ਉਹਦਾ ਮਰਡਰ ਹੋਇਆ ਜਾਂ ਉਸ ਨੂੰ ਰੋਡ ਸਾਈਡ ਐਕਸੀਡੈਂਟ ਆ ਜੋ ਇਹਦੇ ਰੈਸਟੋਰੈਂਟੋਂ ਕਿੱਥੋਂ ਲੈ ਆਉਂਦੇ ਇਹ ਕੋਈ ਹੈਪੀ ਰਟੈਂਡਾ ਪਿੰਡ ਦਾ ਰਹਿਣ ਵਾਲਾ ਆ ਜਿਹਦਾ ਦੋਸਤ ਆ ਉਹਨੇ ਅੱਗੋਂ ਇੱਕ ਸੁੱਖਾ ਨਾਮ ਦਾ ਲੜਕਾ ਜੋ ਆਸਟਰੀਆ ਦੇ ਵਿੱਚ ਆ ਜਿੱਥੇ ਇਹ ਮਰਨ ਵਾਲਾ ਲੜਕਾ ਜੈਸਮੀਨ ਵੀ ਇਕੱਠੇ ਰਹਿ ਕੇ ਆਏ ਨੇ ਉਹਨਾਂ ਅੱਗੋਂ ਕਿਹੜੇ ਸਰਸਾਂ ਤੋਂ ਪ੍ਰੋਵਾਈਡ ਕਰਾਏ ਆ ਇਹ ਜੋ ਮਰਨ ਵਾਲਾ ਮੁੰਡਾ ਆ ਜਿਹਦੇ ਦੱਸ ਮੁਤਾਬਕ ਉਸਨੇ ਇਹਨਾਂ ਨੂੰ ਜਿਹੜਾ ਖਰੀਦੇ ਸੀ ਉਹ ਉਹਦੇ ਮਰਨ ਕਾਰਨ ਇਹ ਜਿਹੜੀ ਜਾਂ ਇਨਵੈਸਟੀਗੇਸ਼ਨ ਇੱਥੇ ਰੁਕਦੀ ਆ ਜੀ ਇਹਦਾ ਬੈਕਗ੍ਰਾਉਂਡ ਕਿਦਾਂ ਦਾ ਇਹਦੇ ਬਰਖਲਾਫ ਇੱਕ ਮੁਕੱਦਮਾ ਦਰਜ ਆ ਜੀ 332 24 ਹੋਰ ਗੈਂਗਵਰ ਲੜਾਈਆਂ ਵਿੱਚ ਵੀ ਜਾਂਦਾ ਲੇਕਿਨ ਉੱਥੇ ਪਛਾਣਿਆ ਨਹੀਂ ਜਾਂਦਾ ਇਹਦੇ ਬਰ ਖਿਲਾਫ ਹੋਰ ਮੁਕਦਮੇ ਦਰਜ ਨਹੀਂ ਹੋਏ ਜਿਹੜਾ ਮ੍ਰਿਤਕ ਹੈ ਉਹਦਾ ਪਰਿਵਾਰ ਕਹਿੰਦੇ ਆ ਵੀ ਇਹ ਮਾਖਤਿਆ ਹੈ ਮਤਲਬ ਕੀ ਲੱਗਦਾ ਇਹ ਹੱਤਿਆ ਕਿ ਉਹਨੇ ਐਕਸੀਡੈਂਟ ਅਸੀਂ ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸ